ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਬਣਿਆ ਫੁੱਟ ਓਵਰ ਬ੍ਰਿਜ, ਜੋ ਕਿ ਸੜਕ ਪਾਰ ਕਰਨ ਲਈ ਲੋਕਾਂ ਵੱਲੋਂ ਇਸਤੇਮਾਲ ਨਹੀਂ ਕੀਤਾ ਜਾ ਰਿਹਾ। ਲੋਕ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਸੜਕ ਪਾਰ ਕਰਨ ਲਈ ਡਿਵਾਈਡਰ ਦਾ ਇਸਤੇਮਾਲ ਕਰਦੇ ਹਨ। ਜੀਟੀ ਰੋਡ ਹੋਣ ਕਾਰਨ ਇਸ ਸੜਕ ਤੋਂ ਹੈਵੀ ਵਹੀਕਲਸ ਵੀ ਨਿਕਲਦੇ ਹਨ ਅਤੇ ਟ੍ਰੈਫਿਕ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਲੋਕ ਭਾਰੀ ਸਮਾਨ ਅਤੇ ਛੋਟੇ ਬੱਚਿਆਂ ਨਾਲ ਸੜਕ ਪਾਰ ਕਰਦੇ ਹਨ, ਜੋ ਕਿ ਬਹੁਤ ਖਤਰਨਾਕ ਹੈ। ਪੁਲ ਨੂੰ ਬਣੇ ਹੋਏ 15 ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਹੈ ਅਤੇ ਇਸ ਦੀ ਹਾਲਤ ਬਹੁਤ ਖਸਤਾ ਹੋ ਗਈ ਹੈ ਅਤੇ ਪੁਲ ਤੇ ਗੰਦਗੀ ਦਾ ਆਲਮ ਹੈ ਅਤੇ ਨਸ਼ੇੜੀਆਂ ਵੱਲੋਂ ਉਸ ਨੂੰ ਆਪਣਾ ਅੱਡਾ ਬਣਾਇਆ ਹੋਇਆ ਹੈ, ਜਿਸ ਕਾਰਨ ਲੋਕ ਉੱਥੋਂ ਲੰਘਣ ਤੋਂ ਵੀ ਡਰਦੇ ਹਨ। ਇਸ ਲਈ ਉਸ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਪੁਲ ਦੀ ਹਾਲਤ ਸੁਧਾਰੀ ਜਾਵੇ ਅਤੇ ਮੁਰੰਮਤ ਕਰਵਾਈ ਜਾਵੇ, ਤਾਂ ਜੋ ਲੋਕ ਇਸ ਦਾ ਇਸਤੇਮਾਲ ਕਰ ਸਕਣ।
ਅਸੀਂ ਜੀ ਰੇਲਵੇ ਸਟੇਸ਼ਨ ਦੇ ਬਿਲਕੁਲ ਬਾਹਰ ਖਲੋਤੇ ਹਾਂ। ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਅੰਮ੍ਰਿਤਸਰ ਨੂੰ ਤਾਂ ਵੈਸੇ ਸੋਨੇ ਦੀ ਚਿੜੀਆ ਕਿਹਾ ਜਾਂਦਾ ਹੈ, ਲੇਕਿਨ ਤੁਸੀਂ ਆਹ ਪੁਲ ਵੱਲ ਝਾਤੀ ਮਾਰੋਗੇ ਤੇ ਜਿਸ ਤਰ੍ਹਾਂ ਸਟੇਸ਼ਨ ਤੇ ਰਸ਼ ਹੁੰਦਾ ਹੈ ਤੇ ਜਿੰਨੇ ਕੀ ਜਨਤਾ ਸੁੱਖ ਨਾਲ, ਮਤਲਬ ਟੂਰਿਸਟ ਬਾਹਰੋਂ ਵਗੈਰਾ ਆਉਂਦਾ ਜਾਂ ਇੱਥੋਂ ਸੜਕਾਂ ਲੋਕ ਆਪ ਜਨਤਾ ਪਾਰ ਕਰਦੀ ਆ, ਉਹਨਾਂ ਵਾਸਤੇ ਆਹ ਜਿਹੜਾ ਪੁਲ ਹੈ ਨਿਰੇ ਮੌਤ ਦੇ ਕਾਰਨ ਹੋ ਸਕਦਾ ਹੈ, ਕਿਉਂਕਿ ਪੁਲ ਦੇ ਹਾਲਤ ਇੰਨੇ ਕੁ ਮਾੜੇ ਨੇ ਕਿ ਥੱਲੋਂ ਤੁਸੀਂ ਦੇਖ ਸਕਦੇ ਹੋ ਚਿੱਪਰਾਂ, ਉੱਪਰ ਗੰਦ, ਉੱਪਰ ਜਨਤਾ ਸੁੱਤੀ ਹੋਈ ਹੈ, ਨਸ਼ੇੜੀਏ ਬੈਠੇ ਨੇ। ਤੁਸੀਂ ਦੇਖ ਸਕਦੇ ਹੋ ਵੀ ਇੱਥੇ ਲੰਘਣਾ ਵੀ ਮੁਹਾਲ ਹੋ ਸਕਦਾ ਔਰ ਜਾਨਲੇਵਾ ਵੀ ਹੈਗਾ ਪੁਲ ਭਾਈ ਸਾਹਿਬ ਇਹ ਸਾਰਾ। 10 ਸਾਲ ਤੋਂ ਉੱਪਰ ਭਾਜੀ ਹੋ ਗਏ ਨੇ ਜੀ ਇਸ ਪੁਲ ਨੂੰ ਬਣੇ ਨੂੰ, ਲੇਕਿਨ ਇਸ ਪੁਲ ਦੇ ਉੱਤੇ ਨਾ ਤੇ ਅੱਜ ਤੱਕ ਕੋਈ ਮੁਰੰਮਤ ਹੋਈ ਹੈ ਔਰ ਨਾ ਹੀ ਪ੍ਰਸ਼ਾਸਨ ਨੇ ਕਦੀ ਜ਼ੋਰ ਦਿੱਤਾ ਹੈ, ਤਾਂ ਕਿ ਇਹਨਾਂ ਨੂੰ ਦੇਣਾ ਚਾਹੀਦਾ ਹੈ। ਸਾਫ਼ ਸਫਾਈ ਵਾਲੇ ਪਾਸੇ ਵੀ ਚੱਲ ਜਾਓ ਤਾਂ ਭਾਜੀ ਜ਼ਰੂਰਤ ਨਾਲੋਂ ਜ਼ਿਆਦਾ ਇਹਦੇ ਉੱਪਰ ਗੰਦ ਹੈਗਾ ਵੀ ਜਿਸ ਤਰ੍ਹਾਂ ਇਹਦੇ ਉੱਪਰ 10 ਸਾਲ ਤੋਂ ਪਹਿਲੋਂ ਤੇ ਨਾ ਉਸ ਤੋਂ ਬਾਅਦ ਕੋਈ ਸਫਾਈ ਹੋਈ, ਨਾ ਕਿ ਕਰਮਚਾਰੀ ਦਾ ਕੋਈ ਧਿਆਨ ਮਾਰਿਆ। ਤੁਸੀਂ ਦੇਖ ਸਕਦੇ ਹੋ ਤੇ ਨਸ਼ੇ ਕਰਕੇ ਲੋਕੀ ਬੈਠੇ ਹੋਏ ਨੇ, ਜਾਂ ਕਿ ਜਿਹੜੇ ਆਮ ਜਨਤਾ ਨੂੰ ਉਹਨਾਂ ਨੂੰ ਲੰਘਣ ਲੱਗੇ ਵੀ ਦਿੱਕਤ ਹੁੰਦੀ ਆ ਵੀ ਕੋਈ ਅੱਜ ਕੱਲ੍ਹ ਦਾ ਸਮਾਂ ਐਡਾ ਮਾੜਾ ਵੀ ਲੁੱਟਾਂ ਖੋਹਾਂ ਇੰਨੀਆਂ ਹੋ ਰਹੀਆਂ ਨੇ ਤੇ ਜਿਹੜਾ ਕਿ ਇਹਨਾਂ ਦਾ ਖਿਆਲ ਰੱਖਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ ਇਹਨਾਂ ਦਾ। ਉਹ ਬਹੁਤ ਜ਼ਿਆਦਾ ਰਿਸਕ ਹੈ ਜੀ, ਜਿਸ ਤਰ੍ਹਾਂ ਡਿਵਾਈਡਰ ਪਾਰ ਕਰਦੇ ਆ, ਆਵਾਜਾਈ ਬਹੁਤ ਆ, ਟ੍ਰੈਫਿਕ ਆ, ਮੇਨ ਸਟੇਸ਼ਨ ਏਰੀਆ ਭਾਈ ਸਾਹਿਬ ਇਹ, ਆਵਾਜਾਈ ਬਹੁਤ ਆ। ਦੇਖੋ ਟ੍ਰੈਫਿਕ ਇੱਥੇ ਕਿੰਨੀ ਆ, ਇੱਥੇ ਕਿਸੇ ਦਾ ਵੀ ਜਾਨ ਦਾ ਖਤਰਾ ਹੋ ਸਕਦਾ, ਸਿਆਣਾ ਲੰਘ ਸਕਦਾ, ਲੇਕਿਨ ਜਦੋਂ ਬੱਚੇ ਫੈਮਿਲੀ ਨਾਲ ਲੰਘਦੇ ਨੇ ਉਹਨਾਂ ਨੂੰ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ। ਇਹਨਾਂ ਨੂੰ ਚਾਹੀਦਾ ਪੁਲ ਦੀ ਮੁਰੰਮਤ ਕਰਨ ਤਾਂ ਕਿ ਆਉਣ ਵਾਲੀ ਜਿਹੜੀ ਜਨਤਾ ਜਾਂ ਡਿਵਾਈਡਰ ਤੇ ਕਵਰ ਕਰਕੇ ਇਹ ਪੁਲ ਦਾ ਸਫਾਈ ਕਰਾ ਕੇ ਇਹਨਾਂ ਨੂੰ ਪੁਲ ਦੇ ਉੱਤੋਂ ਦੀ ਕਵਰਿੰਗ ਕਰਨੀ ਚਾਹੀਦੀ ਹੈ।
ਅੰਮ੍ਰਿਤਸਰ ਰੇਲਵੇ ਸਟੇਸ਼ਨ ਦੇ ਬਾਹਰ ਬਣਿਆ ਇਹ ਫੁੱਟ ਓਵਰ ਬ੍ਰਿਜ, ਲੇਕਿਨ ਦੇਖਣ 'ਚ ਆਇਆ ਕਿ ਲੋਕ ਇਸ ਦਾ ਸੜਕ ਕ੍ਰਾਸ ਕਰਨ ਲਈ ਯੂਜ਼ ਨਹੀਂ ਕਰਦੇ। ਜ਼ਿਆਦਾਤਰ ਲੋਕ ਡਿਵਾਈਡਰ ਪਾਰ ਕਰਕੇ ਹੀ ਸੜਕ ਕ੍ਰਾਸ ਕਰਦੇ ਹਨ, ਕਿਉਂਕਿ ਇਸ ਪੁਲ ਦੇ ਉੱਪਰ ਗੰਦਗੀ ਦਾ ਆਲਮ ਹੈ ਔਰ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਹੈ ਇਹ ਪੁਲ। ਸੋ ਜ਼ਿਲ੍ਹਾ ਪ੍ਰਸ਼ਾਸਨ ਅਤੇ ਨਿਗਮ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਸ ਪੁਲ ਦੀ ਸਾਫ਼ ਸਫਾਈ ਵੱਲ ਧਿਆਨ ਦਿੱਤਾ ਜਾਵੇ ਅਤੇ ਇਸ ਦੀ ਮੁਰੰਮਤ ਕਰਵਾ ਕੇ ਇਸ ਨੂੰ ਲੰਘਣ ਯੋਗ ਬਣਾਇਆ ਜਾਵੇ, ਤਾਂ ਜੋ ਲੋਕ ਇਸ ਦਾ ਯੂਜ਼ ਕਰਨ ਸੜਕ ਕ੍ਰਾਸ ਕਰਨ ਲਈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।